Hoshiarpur ਤੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਦੇ ਵੱਲੋਂ ਅੱਜ ਆਪਣੇ ਗ੍ਰਹਿ ਵਿਖੇ ਜ਼ਿਲ੍ਹੇ ਭਰ ਦੇ ਨੌਂ ਸੌ ਤਿਰਾਸੀ ਦੇ ਕਰੀਬ ਪਿੰਡ ਵਾਸੀਆਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਤਹਿਤ ਕੱਚੇ ਘਰਾਂ ਨੂੰ ਪੱਕੇ ਕਰਵਾਉਣ ਦੇ ਲਈ ਸਰਕਾਰ ਦੇ ਵੱਲੋਂ ਦਿੱਤੀ ਜਾਣ ਵਾਲੀ ਰਾਸ਼ੀ ਦੀ ਪਹਿਲੀ ਕਿਸ਼ਤ ਦੇ ਚੈੱਕ ਵੰਡੇ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਰਕਾਰ ਦੇ ਵੱਲੋਂ ਪਹਿਲਾਂ ਵੀ ਇਸ ਯੋਜਨਾ ਤਹਿਤ ਅੱਠ ਹਜ਼ਾਰ ਦੇ ਕਰੀਬ ਲਾਭਪਾਤਰੀਆਂ ਨੂੰ ਲਾਭ ਦਿੱਤਾ ਜਾ ਚੁੱਕਾ ਹੈ ਤੇ ਹੁਣ ਸਰਕਾਰ ਦੇ ਵੱਲੋਂ ਬਾਰਾਂ ਸੌ ਦੇ ਕਰੀਬ ਲਾਭਪਾਤਰੀਆਂ ਚੋਂ ਨੌਂ ਸੌ ਤਿਰਾਸੀ ਪਰਿਵਾਰਾਂ ਨੂੰ ਇਸ ਯੋਜਨਾ ਤਹਿਤ ਦਿੱਤੀ ਜਾਣ ਵਾਲੀ ਰਾਸ਼ੀ ਦੀ ਪਹਿਲੀ ਕਿਸ਼ਤ ਜਾਰੀ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਕੋਸ਼ਿਸ਼ ਹੈ ਕਿ ਕੋਈ ਵੀ ਵਿਅਕਤੀ ਬਿਨਾਂ ਘਰ ਤੋਂ ਨਾ ਰਹੇ ਤੇ ਇਸ ਤਹਿਤ ਹੀ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਲੋਕਾਂ ਦੀ ਭਲਾਈ ਦੇ ਲਈ ਇਸ ਯੋਜਨਾ ਤਹਿਤ ਕੰਮ ਕੀਤੇ ਜਾ ਰਹੇ ਨੇ।
ਤੇ ਜੀ ਡਾਕਟਰ ਸਾਹਿਬ, ਅੱਜ ਚੈੱਕ ਵੰਡੇ ਗਏ ਨੇ ਹਲਕਾ ਵਾਸੀਆਂ ਨੂੰ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਅ, ਦੇ ਤਹਿਤ, ਤੇ ਕੀ ਪੂਰਾ
ਇਹ ਬੜੀ ਖੁਸ਼ਖਬਰੀ ਹੈ ਜੀ ਕਿ ਜਿੱਥੇ ਅਸੀਂ ਅ, ਘਰ ਦੀਆਂ ਛੱਤਾਂ ਦੇ ਲਈ, ਕੱਚੀਆਂ ਛੱਤਾਂ ਦੇ ਲਈ ਉਪਰਾਲੇ ਕੀਤੇ ਆ ਤੇ ਕਰੀਬ ਅੱਠ ਹਜ਼ਾਰ ਸਾਡੇ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਜਿੱਥੇ ਆਪਾਂ ਲਾਭ ਜਿਹੜਾ ਦਿੱਤਾ ਜਾ ਚੁੱਕਾ ਹੈ, ਉੱਥੇ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਅੱਜ ਜਿਹੜਾ ਸਾਡਾ ਟਾਰਗੇਟ ਸੀ ਪੂਰੇ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ, ਅ, ਹੁਸ਼ਿਆਰਪੁਰ ਦੇ ਜਿੰਨੇ ਵੀ ਸਾਡੇ ਹਲਕੇ ਨੇ ਉਹਨਾਂ ਦੇ ਵਿੱਚ ਸਾਡਾ ਟਾਰਗੇਟ ਸੀ ਕਿ ਬਾਰਾਂ ਸੌ ਘਰ ਜਿਹੜੇ ਆ ਉਹਨਾਂ ਦੇ ਅਸੀਂ ਆਵਾਸ ਯੋਜਨਾ ਜਿਹੜੀ ਹੈ ਉਹ ਅਸੀਂ ਪੂਰੇ ਕਰਨੇ ਸੀ। ਔਰ ਉਹਦੇ ਵਿੱਚੋਂ ਇਹ ਖੁਸ਼ੀ ਦੀ ਗੱਲ ਹੈ ਕਿ ਕਰੀਬ ਅ, ਲਗਭਗ ਨੌ ਸੌ ਤਰੇਹਠ ਜਿਹੜੇ ਘਰ ਆ ਉਹਨਾਂ ਨੂੰ ਅਸੀਂ ਅੱਜ ਜਿਹੜੇ ਸੈਂਕਸ਼ਨ ਲੈਟਰ ਆ ਉਹ ਜਾਰੀ ਕਰਤੇ ਆ। ਔਰ ਇਸ ਦੇ ਤਹਿਤ ਘੱਟ ਤੋਂ ਘੱਟ ਡੇਢ ਡੇਢ ਲੱਖ ਰੁਪਈਆ ਜਿਹੜਾ ਉਹ ਹਰ ਘਰ ਨੂੰ ਮਿਲਣਾ, ਜਿਸ ਜਿਹੜਾ ਕਿ ਡਿਫਰੈਂਟ ਇੰਸਟਾਲਮੈਂਟਸ ਦੇ ਵਿੱਚ ਮਿਲਦਾ, ਜਿਨ੍ਹਾਂ ਦੀਆਂ ਫਸਟ ਇੰਸਟਾਲਮੈਂਟ ਜਾਰੀ ਹੋ ਚੁੱਕੀਆਂ। ਸੋ ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਲਾਭਪਾਤਰੀ ਨੇ, ਜਿੰਨੇ ਵੀ ਅੱਜ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਹੀ ਸਾਰਿਆਂ ਨਾਲ ਆਪਾਂ ਵਾਅਦਾ ਵੀ ਕਰਦੇ ਹਾਂ ਵੀ ਜਿੰਨੇ ਵੀ ਘਰ ਕੱਚੇ ਨੇ, ਸਾਡੀ ਇਹ ਕੋਸ਼ਿਸ਼ ਰਹੇਗੀ ਵੀ ਜਿਹੜੇ ਘਰ ਆ ਉਹਨਾਂ ਨੂੰ ਘੱਟ ਘੱਟ ਤੋਂ ਘੱਟ ਹਰ ਇੱਕ ਦੇ ਲਈ ਰਹਿਣ ਦੇ ਲਈ ਛੱਤ ਜਿਹੜੀ ਹੈ ਉਸ ਦਾ ਪੁਖਤਾ ਪ੍ਰਬੰਧ ਕੀਤਾ ਜਾਵੇ। ਸੋ ਮੈਂ ਇਸ ਦੇ ਲਈ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ, ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਸਾਡਾ ਜਿਹੜਾ ਜਿਹੜਾ ਵਿਭਾਗ ਹੈ, ਮੈਂ ਉਹਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜੇ ਪੈਸੇ ਆਏ ਆ ਇਹ ਸਾਡੇ ਗ੍ਰਾਮੀਣ ਖੇਤਰ ਲਈ ਆਏ ਆ, ਜਿਹੜੇ ਸਾਡੇ ਪਿੰਡਾਂ ਦਾ ਏਰੀਆ ਤੇ ਜਿਹੜੇ ਸ਼ਹਿਰੀ ਆਵਾਸ ਯੋਜਨਾ ਉਹਦੇ ਤਹਿਤ ਜਿਹੜੇ ਉਹ ਵੀ ਜਿਹੜੇ ਅਲੱਗ ਸਾਡੇ ਬੈਨੀਫਿਸ਼ਰੀਜ਼ ਨੇ ਉਹ ਵੀ ਚੱਲ ਵੀ ਰਹੇ ਨੇ ਤੇ ਆ ਵੀ ਰਹੇ ਨੇ, ਤੇ ਉਸ ਦੇ ਵਿੱਚ ਜਿਹੜੇ ਸਾਡੇ ਜਿਹੜੇ ਸੈਂਕਸ਼ਨ ਲੈਟਰ ਹੈ ਉਹ ਵੀ ਅਸੀਂ ਬਹੁਤ ਜਲਦੀ ਜਾਰੀ ਕਰਾਂਗੇ।
ਟੋਟਲ ਕਿੰਨੇ ਲਾਭਪਾਤਰੀ ਨੇ ਜੀ, ਆਪਾਂ ਗ੍ਰਾਮੀਣ ਦੀ ਗੱਲ ਕਰੀਏ ਜ਼ਿਲ੍ਹੇ ਭਰ ਦੇ ਵਿੱਚ?
ਹਾਂ, ਜ਼ਿਲ੍ਹੇ ਭਰ ਵਿੱਚ ਟੋਟਲ ਜਿਹੜੇ ਗ੍ਰਾਮੀਣ ਸਾਡਾ ਟਾਰਗੇਟ ਹੈ ਉਹ ਨੇ ਗਿਆਰਾਂ ਸੌ ਐਗਜ਼ੈਕਟ ਸਤਾਨਵੇਂ, ਲਗਭਗ ਬਾਰਾਂ ਸੌ, ਤੇ ਜਿਹਦੇ ਵਿੱਚੋਂ ਨੌ ਸੌ ਤਰੇਹਠ ਨੂੰ ਅੱਜ ਜਿਹੜੇ ਸੈਂਕਸ਼ਨ ਲੈਟਰ ਹੈ ਉਹ ਦਿੱਤੇ ਜਾ ਚੁੱਕੇ ਆ ਜਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਆ ਉਹ ਸ਼ਿਫਟ ਹੋ ਜਾਣਗੇ। ਪਹਿਲੀ ਇੰਸਟਾਲਮੈਂਟ ਜਿਹੜੀ ਉਹ ਚਲੀ ਗਈ ਹੈ ਤੇ ਇਸ ਤਰ੍ਹਾਂ ਵੱਖ-ਵੱਖ ਇੰਸਟਾਲਮੈਂਟ ਆਉਣਗੀਆਂ ਤੇ ਡੇਢ ਲੱਖ ਦੇ ਕਰੀਬ ਜਿਹੜੇ ਆ ਟੋਟਲ ਇੱਕ ਘਰ ਦੇ ਲਈ ਬਣਾਉਣ ਦੇ ਲਈ ਮਿਲਦਾ ਹੈ।
ਟੋਟਲ ਕਿੰਨੀਆਂ ਇੰਸਟਾਲਮੈਂਟਸ ਦੇ ਵਿੱਚ ਪੈਸੇ ਦਿੱਤੇ?
ਇਹ ਟੋਟਲ ਮੈਂ ਕਿਹਾ ਤਿੰਨ ਜਾਂ ਚਾਰ, ਚਾਰ ਟੋਟਲ ਚਾਰ, ਤਿੰਨ ਤੇ ਟੋਟਲ ਚਾਰ ਨੇ।
ਤੇ ਜੇਕਰ
ਇੱਕ ਲੱਖ ਵੀਹ ਹਜ਼ਾਰ ਉੱਦਾਂ ਮਿਲਦਾ ਤੇ ਤੀਹ ਹਜ਼ਾਰ ਜਿਹੜਾ ਉਹ ਮਨਰੇਗਾ ਦੇ ਤਹਿਤ ਅਸੀਂ ਜਿਹੜਾ ਉਹਦੇ 'ਚ ਕਰਦੇ ਹਾਂ।
ਜੇਕਰ ਕੋਈ ਲਾਭਪਾਤਰੀ ਲਾਭ ਲੈਣਾ ਚਾਹੁੰਦਾ ਹੋਵੇ, ਕਈਆਂ ਨੂੰ ਹੁੰਦਾ ਕਿ ਪਿੰਡਾਂ ਦੇ ਵਿੱਚ ਨੌਲੇਜ ਨਹੀਂ ਹੁੰਦੀ, ਵਿਚਾਰੇ ਘ- ਘੱਟ ਪੜ੍ਹੇ ਲਿਖੇ ਹੁੰਦੇ ਨੇ, ਤਾਂ ਉਹ ਕਿਵੇਂ ਫਿਰ ਪਹੁੰਚ ਕਰ ਸਕਦੇ ਨੇ ਉਹਨਾਂ ਤੱਕ ਜੀ?
ਉਹ ਬਿਲਕੁਲ ਮੈਂ ਸਾਰੇ ਜਿੰਨੇ ਵੀ ਕੰਸਰਨਡ ਐਮ ਐਲ ਏਜ਼ ਨੇ, ਵਿਧਾਇਕ ਨੇ ਉਹ ਜਾਂ ਹਲਕਾ ਇੰਚਾਰਜਸ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰੀ ਦੀ ਵੀ ਜਿੰਨੇ ਵੀ ਤੁਹਾਡੇ ਕੋਲ ਆਉਂਦੇ ਆ ਜਾਂ ਜਿੰਨੇ ਵੀ ਸਾਡੇ ਡਿਪਾਰਟਮੈਂਟਸ ਨੇ, ਜਿੰਨੇ ਵੀ ਬੀਡੀਓਜ਼ ਨੇ ਜਾਂ ਉਹਨਾਂ ਦਾ ਸਮੁੱਚਾ ਸਟਾਫ ਹੈ, ਉਹ ਅਸੀਂ ਉਹਨਾਂ ਨੂੰ ਇੰਸਟਰਕਟ ਕਰੀਦਾ ਵੀ ਸਾਰਿਆਂ ਨੂੰ ਤੁਸੀਂ ਜਿਹੜੇ ਲੈਟਰਸ ਲੈ ਲਓ, ਜਿਹੜੇ ਵੀ ਉਹਨਾਂ ਦੇ ਰਿਕੁਐਸਟ ਨੇ, ਬੇਨਤੀਆਂ ਨੇ, ਉਹ ਸਾਰੇ ਲੈ ਲਓ ਤੇ ਜਦੋਂ ਵੀ ਪੈਸੇ ਆਉਂਦੇ ਆ ਤੇ ਉਦੋਂ ਹੀ ਅਸੀਂ ਜਿਹੜੇ ਉਹ ਪੈਸੇ ਜਿਹੜੇ ਉਹਨਾਂ ਨੂੰ ਸੈਂਕਸ਼ਨ ਕਰ ਦਿੰਦੇ ਆ। ਖੁਸ਼ੀ ਦੀ ਗੱਲ ਇਹ ਆ ਵੀ ਅੱਜ ਕਰੀਬ ਸਾਢੇ ਚੌਦਾਂ ਕਰੋੜ ਰੁਪਈਆ ਅੱਜ ਜਿਹੜਾ ਉਹ ਵੰਡਿਆ ਜਾਣਾ ਤੇ ਟੋਟਲ ਜਿਹੜਾ ਟੋਟਲ ਜਿਹੜਾ ਗਿਆਰਾਂ ਸੌ ਸਤਾਨਵੇਂ ਘਰਾਂ ਦੇ ਲਈ ਆਉਣਾ ਉਹ ਕਰੀਬ ਅਠਾਰਾਂ ਕਰੋੜ ਆਉਣਾ। ਸੋ ਅਠਾਰਾਂ ਕਰੋੜ ਦੇ ਵਿੱਚੋਂ ਚੌਦਾਂ ਕਰੋੜ ਚੁਤਾਲੀ ਲੱਖ ਰੁਪਈਆ ਜਿਹੜਾ ਉਹ ਅਸੀਂ ਦੇ ਚੁੱਕੇ ਹਾਂ।
ਅ, ਸਭ ਤੋਂ ਪਹਿਲਾਂ ਤਾਂ ਜੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਅ, ਅੱਜ ਦੇ ਇਸ ਖੁਸ਼ੀ ਦੇ ਦਿਨ ਤੇ, ਖੁਸ਼ੀ ਦੇ ਮੌਕੇ ਤੇ ਸਾਰੇ ਜੋ ਬੈਨੀਫਿਸ਼ਰੀ ਨੇ, ਲਾਭਪਾਤਰ ਨੇ, ਜੋ ਜਿਨ੍ਹਾਂ ਨੂੰ ਅੱਜ ਆਵਾਸ ਯੋਜਨਾ ਦੇ ਤਹਿਤ ਇੱਕ ਸੌ ਚੌਦਾਂ ਲਾਭਪਾਤਰਾਂ ਨੂੰ ਡੇਢ ਡੇਢ ਲੱਖ ਦੇ ਜੋ ਸੈਂਕਸ਼ਨ ਲੈਟਰ ਮਿਲੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅ, ਸਾਡਾ ਜੋ ਸੁਪਨਾ ਹੈ, ਡਾਕਟਰ ਰਾਜਕੁਮਾਰ ਜੀ ਦਾ ਵੀ ਸੁਪਨਾ ਪਹਿਲਾਂ ਤੋਂ ਜਦੋਂ ਹਬ ਚੱਬੇਵਾਲ ਹਲਕੇ ਨੂੰ ਲੈ ਕੇ ਇਹੀ ਰਿਹਾ ਹੈ ਕਿ ਅ, ਜੋ ਸਾਰੇ ਕੱਚੀਆਂ ਛੱਤਾਂ ਨੇ ਉਹ ਪੱਕੀਆਂ ਹੋਣ, ਜਿਹਦੇ ਤਹਿਤ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਵੀ ਜੋ ਅ, ਆਵਾਸ ਯੋਜਨਾ ਦੇ ਤਹਿਤ ਤਕਰੀਬਨ ਪਚਾਸੀ ਸੌ ਲਾਭਪਾਤਰੀਆਂ ਨੂੰ ਜੋ ਹੈ ਫਾਈਨੈਂਸ਼ੀਅਲ ਜੋ ਹੈ ਹੈਲਪ ਦਿੱਤੀ ਗਈ ਹੈ, ਚੈੱਕ ਦਿੱਤੇ ਗਏ ਆ। ਤੇ ਉਸੇ ਨੂੰ ਸੁਪਨੇ ਨੂੰ ਅੱਗੇ ਲੈ ਕੇ ਜਾਂਦੇ ਹੋਏ ਮੈਂ ਹੁਣ ਜਿਹਦੀ ਜ਼ਿੰਮੇਵਾਰੀ ਮੇਰੇ ਹੱਥ 'ਚ ਆਈ ਹੈ, ਤੇ ਉਸ ਜ਼ਿੰਮੇਵਾਰੀ ਨੂੰ ਲੈਂਦੇ ਹੋਏ ਇੱਕ ਸੌ ਚੌਦਾਂ ਅੱਜ ਲਾਭਪਾਤਰੀਆਂ ਨੂੰ ਜੋ ਹੈ ਡੇਢ ਡੇਢ ਲੱਖ ਦੇ ਸੈਂਕਸ਼ਨ ਲੈਟਰ ਮਿਲੇ, ਜਿਹਦੇ ਵਿੱਚ ਜੋ ਕਿਸ਼ਤਾਂ ਦੇ ਵਿੱਚ ਜੋ ਹੈ ਪੈਸੇ ਦਿੱਤੇ ਜਾਣਗੇ ਤੇ ਇੱਕ ਲੱਖ ਵੀਹ ਹਜ਼ਾਰ ਕਿਸ਼ਤਾਂ ਦੇ ਵਿੱਚ ਮਿਲੇਗਾ ਤੇ ਜੋ ਤੀਹ ਹਜ਼ਾਰ ਹੈ ਉਹ ਮਨਰੇਗਾ ਦੇ ਥਰੂ ਜੋ ਹੈ ਦਿੱਤਾ ਜਾਏਗਾ। ਤੇ ਮੈਂ ਸਮਝਦਾ ਹਾਂ ਕਿ ਬਹੁਤ ਹੀ ਵੱਡਾ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ ਜੋ, ਕਿਉਂਕਿ ਅਸੀਂ ਸ਼ੁਰੂ ਤੋਂ ਜੋ ਹੈ ਗਰੀਬਾਂ ਦੇ ਬਿਲਕੁਲ ਨਾਲ ਹੈ, ਉਹਨਾਂ ਦੇ ਬਿਲਕੁਲ ਨਾਲ ਹੈ ਤੇ ਉਹਨਾਂ ਦੀ ਪੂਰੀ ਤਰੀਕੇ ਦੇ ਨਾਲ ਜਿਸ ਤਰ੍ਹਾਂ ਵੀ ਹੋ ਸਕੇ ਮਦਦ ਜ਼ਰੂਰ ਕਰਾਂਗੇ। ਤੇ ਇਹ ਜੋ ਅ, ਸਾਰਾ ਲਾਭਪਾਤਰ ਹੈ, ਇਹ ਸਾਰੀ ਜੋ ਗ੍ਰਾਮੀਣ ਖੇਤਰ ਦੇ ਵਿੱਚ ਦਿੱਤਾ ਜਾਂਦਾ ਹੈ ਤੇ ਇਹਦਾ ਧੰਨਵਾਦ ਮੈਂ ਜੋ ਸਾਡੇ ਬੀਡੀਓਜ਼ ਨੇ ਮਾਲਪੁਰ ਬਲਾਕ ਦੇ, ਜੋ ਹੁਸ਼ਿਆਰਪੁਰ ਟੂ ਬਲਾਕ ਦੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਜਦੋਂ ਪੈਸੇ ਇਹ ਆਏ ਤੇ ਗ੍ਰਾਂਟ ਆਈ, ਨਾਲ ਦੇ ਨਾਲ ਹੀ ਆਪਾਂ ਸੈਂਕਸ਼ਨ ਲੈਟਰ ਵੀ ਜਾਰੀ ਕਰ ਦਿੱਤੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।